ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬਾਈ ਜੱਗ- ਜੱਗੀ ਨਾਲ ਪਹੁੰਚ ਚੁੱਕੇ ਜੀ, ਨਾਲ ਜੋਗਨ ਵੀ ਖੜੇ ਆ। ਤੇ ਚਲੋ ਵੀਡੀਓ ਅੱਜ ਬਾਈ ਨੇ ਘਰਾਂ ਨੇ ਬਣਨ ਲੱਗੀ ਆ ਜੀ ਜੋਗਨਾਂ ਦੇ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਾਬੇ ਦੀ ਕਿਰਪਾ ਭਾਈ, ਤੁਸੀਂ ਸੁਣਾਓ?
ਜੱਗੀ ਫਿਰ ਉਹਨਾਂ ਦਾ ਅੱਡਾ ਵੀ ਬਣਾ ਲਿਆ ਹਨਾ?
ਮੈਂ ਕਿਹਾ ਚੱਲ ਇੱਥੇ ਵੀ ਮਾਲ, ਹਾਂਜੀ, ਮਾਲ ਉੱਥੇ ਜ਼ਿਆਦਾ ਆ ਜਾਂਦਾ, ਫਿਰ ਇੱਥੇ ਵੀ ਚੱਲ ਗੱਬਣ ਗੁੱਬਣ ਵੀ ਭੇਜ ਦੇਈਦੀਆਂ ਤੇ ਫਿਰ ਥੋੜਾ ਜਿਹਾ ਇਹ ਕਿ ਚੱਲ ਦੋ ਚਾਰ ਨਾਲੇ ਮਈਆਂ ਇੱਥੇ, ਨਾਲੇ ਗਾਹਕ ਵੀ ਇਹਨਾਂ ਦਾ ਵੀ ਚੱਲ ਲਿਆਉਂਦੇ ਸੀ ਅੱਗੇ ਵੀ ਮਾਲ, ਗਾਹਕ ਮੁੜਦਾ ਨਹੀਂ ਆ।
ਚਾਹੀਦਾ ਵੀ ਚਲੋ ਹਨਾ। ਹਾਂ, ਮਾਲ ਹੀ ਸਾਂਭਦਾ ਉੱਥੇ ਬਾ- ਹਾਂ ਬਿਲਕੁਲ ਬਿਲਕੁਲ, ਹਾਂ ਭੇਜਦੇ ਆ, ਬਿਲਕੁਲ ਚੱਲੀ ਜਾਂਦਾ। ਬਿਲਕੁਲ ਹਾਂ, ਪੁਰਾਣੇ ਵਪਾਰੀ ਇਹ ਵੀ ਨਾਲੇ ਹੋਣਗੇ ਨੇ।
ਹਾਂਜੀ ਹਾਂਜੀ, ਕਿਉਂਕਿ ਗਾਹਕ ਇਹ ਨਹੀਂ ਚੱਲ ਉੱਥੇ ਵੀ ਆਉਂਦਾ ਆਉਂਦਾ, ਇੱਥੇ ਇਹਨਾਂ ਦੇ ਵੀ ਦਲਾਲ ਦਲੂਲ ਹੈਗੇ ਆ, ਚੱਲ ਬੰਦਾ ਇੱਥੇ ਹੁਣ ਉਦਣ ਮਾਲ ਪਾਇਆ ਹੈ ਨਾ, ਤੇ ਭਾਜੀ ਉੱਥੇ ਵੀ ਦਸ ਪਾਈਆਂ ਸੀ ਤੇ ਚਾਰ ਇੱਥੇ ਪਾਈਆਂ, ਚੌਦਾਂ ਤੇ ਤਿੰਨ ਚਾਰ ਉਦਾਂ।
ਅਹ ਹਾਂਜੀ ਹਾਂਜੀ। ਹਾਂ ਹਾਂ,
ਮੈਂ ਕਿਹਾ ਉਦੋਂ ਰੈਗੂਲਰ ਵਿਕੀ ਜਾਂਦਾ ਮਾਲ ਉਦਣ ਦਾ, ਉਹ ਚਾਰੇ ਹੀ ਉਦਣ ਮਿੰਟੋ ਮਿੰਟ ਹੀ ਵੇਗੀਆਂ।
ਆ ਵੀ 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 ਕੀ ਜਾਂਦਾ ਜੀ।
ਤੇ ਹੁਣ ਵੀ ਝੋਟੀਆਂ ਭਾਜੀ ਚਾਰ ਹੀ ਤੇ ਇੱਕ ਝੋਟੀ ਮੜੀ ਜੀ ਡਾਊਨ ਜੀ ਹੋਈ ਆ, ਤੇ ਉਹ ਮੈਂ ਕਿਹਾ ਚੱਲ ਰਹਿਣ ਦਿੰਦੇ ਆ।
ਚਲੋ ਚਲੋ ਠੀਕ ਆ,
ਤਿੰਨ ਹੁਣ ਅੱਜ ਦੇ, ਇੱਕ ਤਿਆਰ ਆ, ਦੋ ਸੂਈਆਂ ਵਾ।
ਆ ਜਾਓ ਫਿਰ।
ਭਾ ਹੌਲੇ ਆ, ਬਹੁਤ ਜ਼ਿਆਦੀਆਂ ਚੰਗੀਆਂ ਝੋਟੀਆਂ ਕੁਆਲਿਟੀ ਵਾਲੀਆਂ।
ਠੀਕ ਆ,
ਉੱਥੇ ਸੌ ਪਰਸੈਂਟ ਵਾਲੇ ਸ਼ਾਟ ਤਾਂ ਨੂੰ ਆ, ਇੱਥੇ ਸੱਠਾਂ ਵਾਲੇ ਆ।
ਸੱਠਾਂ ਵਾਲੇ ਆ।
ਇਹਦੇ ਭਾ ਹੌਲਾ ਤੇ ਜਾਇਜ਼ ਝੋਟੀਆਂ ਸਾਫ ਸੁਥਰੀਆਂ।
ਹਾਂ ਚਲੋ ਜੀ, ਆ ਜਾਓ।
ਹਾਂਜੀ,
ਭਾਰ ਆਪਣਾ ਹੋਰਾ ਪਰ ਲੇਵੇ ਪਰ ਇਹਨਾਂ ਨੇ ਹੱਥ ਕਰਾਈ ਪਈ ਆ।
ਲੈ ਵੀ ਬਹੁਤ ਚੰਗੀਆਂ ਝੋਟੀਆਂ। ਇੱਧਰ ਦੇਖੋ ਭਾਜੀ, ਪਹਿਲਾਂ ਇੱਧਰੋਂ ਚਾਲੂ ਕਰੋ। ਇੱਧਰ ਦੇਖੋ ਕੱਟੀ ਭਾਜੀ, ਮਾਲ ਮਤਲਬ ਕਿ ਸੁਥਰਾ ਹੀ ਤੁਹਾਨੂੰ ਪਤਾ ਲੈਣਾ।
ਆ ਇਹ ਇੱਧਰ ਲਿਆਓ।
ਇੱਧਰ ਦੇਖੋ ਕੱਟੀ ਮੁੰਦਰੀ ਦੇ ਨਾਗ ਵਰਗੀ ਆ।
ਹਾਂ ਹਾਂ, ਸਿੰਘ ਸਿੰਘ ਨਹੀਂ ਠੀਕ ਆ,
ਇੱਧਰ ਦੇਖੋ, ਇੱਧਰ ਦੇਖੋ ਕੱਟੀ ਭਾਜੀ, ਉਂਗਲ ਨਹੀਂ ਲੰਘਦੀ ਸਿੰਗ ਦੇ ਵਿੱਚ ਦੀ। ਤੇ ਕੱਟੀ ਭਾਜੀ ਕਿਤੇ ਚੋਣ ਹੈ, ਤਾਜ਼ੀ ਸੂਈ ਆ।
ਵਾਕਈ ਗੱਲ ਸਹੀ ਹੈ।
ਬੱਚਾ ਵਿਖਾ ਦਿਓ ਕਿੰਨੇ ਦਿਨਾਂ ਦਾ ਭਾਜੀ, ਬਿਲਕੁਲ ਤਾਜ਼ੀ ਸੂਈ ਜੇ।
ਤਾਜ਼ਾ ਬੱਚਾ ਆ ਆ ਦਿਖਾ, ਵੇਖ ਲੇਵਾ ਵਿਖਾ ਕਰਾਂ ਦੀ ਜੈਡ ਬਲੈਕ।
ਇੱਧਰ ਦੇਖੋ, ਤੇਰਾਂ ਹੀ ਕਿਲੋ ਭਾਜੀ ਕੱਟੀ ਥੱਲੇ ਦੁੱਧ ਆ ਖਰਾ, ਢਾਈ ਤੋਂ ਤਿੰਨ ਕਿਲੋ ਗਾੜ ਹੋਊਗੀ, ਪਰ ਬਾਰਾਂ ਕਿਲੋਆਂ ਤੇ ਭਾਵੇਂ ਕੋਈ ਕੰਡਾ ਮਾਰ ਕੇ ਲੈ ਜੇ ਤੇ ਭਾਵੇਂ ਕੋਈ ਧਾਰ ਬਣਾ, ਕਿਉਂਕਿ ਮਾਲ ਆਪਾਂ ਵੇਚੀਦਾ ਰੋਜ਼ ਤੇ ਇੱਕ ਅੱਧੀ ਨਹੀਂ ਕੋਈ ਵੇਚਣੀ, ਪੰਦਰਾਂ ਪੰਦਰਾਂ ਮਈਆਂ ਵੇਚ ਦੇਈਦੀਆਂ ਇੱਕੇ ਦਿਨ ਚ।
ਠੀਕ ਆ। ਹਾਂ ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਜੈਡ ਜੈਡ ਬਲੈਕ ਝੋਟੀ ਆ।
ਹਾਂ, ਤੇ ਕੱਟੀ ਸੋਨਾ ਵਾ, ਜਿਹੜੀ ਸੋਨ ਮੁੰਦਰੀ ਹੁੰਦੀ ਨਾ ਸੋਨੇ ਦੀ ਉਂਗਲ ਦੇ ਵਿੱਚ ਪੈਣ ਲਈ, ਉਹ ਕੱਟੀ ਜੇ।
ਹੂੰ ਹੋ ਗਿਆ ਬਿਲਕੁਲ।
ਖੋਲ ਕੇ ਵਿਖਾ ਉਹਨੂੰ ਜੋਗਿਆ।
ਤੇ ਜੋ ਕਿ ਦਿਖਾ ਕਰਾਂ ਲਓ ਜੀ,
ਤੇ ਭਾ ਵੀ ਅੱਜ ਭਾਜੀ ਬਸ ਛੋਟੇ ਜਿਹੇ ਭਾ, ਉੱਥੇ ਤੇ ਮਿਲਣਗੀਆਂ ਦੋ ਦੋ ਲੱਖ ਵਾਲੀਆਂ, ਤੁਹਾਨੂੰ ਪਤਾ ਮਈਆਂ ਟੌਪ ਵੱਡੀਆਂ, ਇੱਥੇ ਛੋਟੇ ਪੀਸ।
ਛੋਟਾ ਜਿਹਾ ਹੀ ਆ। ਹਾਂ, ਛੋਟੇ ਭਾ ਚੱਲਣ ਦੇ ਕਰਾਂ ਦੇ।
ਇਹ ਕੱਟੀ ਵੇਖੋ ਕਬੂਤਰੀ ਵਰਗੀ ਆ। ਤੇ ਗਾਹਕ ਵੀ ਆ ਗਏ ਸਾਡੇ ਪੁਰਾਣੇ ਸੱਜਣ, ਕਿਤੇ ਅੱਜ ਦਸਾਂ ਸਾਲਾਂ ਬਾਅਦ ਮੁਲਾਕਾਤ ਹੋਈ ਲੱਗਦੀ।
ਨਹੀਂ ਠੀਕ ਆ, ਵਾਹ ਠੀਕ ਆ ਫਿਰ। ਮੇਲ ਵੇਲਾ ਫਿਰ ਹੋ ਹੀ ਜਾਂਦਾ ਕਿ ਨਹੀਂ?
ਆਹੋ, ਕੱਟੀ ਦੇ ਤੋਹਫਾ ਭਾਜੀ, ਤੋਹਫਾ ਦੇ ਮੁੰਦਰੀ ਦੇ ਨਗ ਵਰਗੀ ਆ।
ਕਿੱਥੋਂ ਆ? ਨਹੀਂ ਨਹੀਂ ਠੀਕ ਆ,
ਚੋਣ ਕਿਤੇ ਭਾਜੀ ਢਾਈ ਤੋਂ ਤਿੰਨ ਕਿਲੋ ਅਗਲੇ ਥਣਾਂ ਜੀ ਵੇਲੋ ਦੁੱਧ, ਇੰਨੀ ਕਰਤੂਤ ਆ ਕੱਟੀ ਦੇ ਵਿੱਚ।
ਬਸ ਠੀਕ ਆ, ਬਿਲਕੁਲ ਬਿਲਕੁਲ
ਹਾਂਜੀ, ਤੇ ਸ਼ਕੀਨ ਬਹੁਤ ਜ਼ਿਆਦੀ, ਚੌਗੀ ਆ ਬਿਲਕੁਲ, ਚਾਰ ਦੰਦ।
ਠੀਕ ਆ,
ਹਾਂਜੀ, ਚਾਰ ਦੰਦ ਚੌਗੀ ਆ ਕੱਟੀ।
ਬਿਲਕੁਲ ਜੀ।
ਤੇ ਭਾ ਵੀ ਬਸ ਦੇਣ ਲੈਣ ਵਾਲੇ ਹੀ ਕਰਨੇ ਆ।
ਹਾਂਜੀ,
ਕੱਟੀ ਤੇ ਭਾਜੀ ਸਵਾ ਦੀ ਵੇਚ ਦੇਈਦੀ ਜੇ ਉਦਾਂ,
ਚਾਰ ਦਿਨ ਹੂੰ
ਕਰਦੀ ਏ ਛੋਟਾ ਮਾਨ ਦਾ ਖੁੱਲੇ ਹੀ।
ਦੋ ਕਰ ਦੋ, ਜਾਇਜ਼ ਜਾਣ ਦੋ।
ਬਸ ਇੱਕ ਪੰਦਰਾਂ ਦੀ ਭਾਜੀ ਜੈਸ ਨੂੰ ਹੀ ਦੇਣੀ ਆ।
ਦੇਣੀ ਆ, ਚਲੋ ਬਸ ਠੀਕ ਆ,
ਕਿ ਹੋਰ ਕਰ ਦਈਏ ਪੰਜ ਹਜ਼ਾਰ, ਬਸ ਇੱਕ ਦਸ ਦੀ ਭਾਜੀ।
ਦਸ ਦੀ ਦੇਣੀ ਆ, ਚਲੋ।
ਪਰ ਜਿਹੜਾ ਕੱਟੀ ਲੈ ਗਿਆ ਲਾਗੇ ਵੀ ਰਾਣ ਕੇ ਵਿਖਾ ਦੇ, ਕੱਟੀ ਹੈ ਕਿ ਨਹੀਂ ਤੋਹਫਾ ਹੀ।
ਨਹੀਂ ਤੋਹਫਾ ਹੀ ਤੋਹਫਾ ਹੀ।
ਬਾਰਾਂ ਕਿਲੋ ਤੇ ਲੈ ਜੇ, ਤੇਰਾਂ ਹੀ ਕਿਲੋ ਇੱਥੇ ਕੋਈ ਚੋਊ, ਦੋ ਟਾਈਮ ਤੇਰਾਂ ਕਿਲੋ ਚਵਾ ਦਾਂਗੇ, ਬਾਰਾਂ ਕਿਲੋ ਦੇ ਜਿਹੜਾ ਮਰਜ਼ੀ ਲੈ ਜੇ।
ਨਹੀਂ ਝੋਟੀ ਵੀ ਫਿਰ
ਭਾਅ ਵੇਖ ਲਓ ਜਾਇਜ਼ ਕਿ ਨਹੀਂ?
ਛੋਟੇ ਜਿਹੇ ਭਾਅ, ਪਹਿਲੇ ਕਹਿੰਦਾ ਹੋਲੇ ਭਾਅ ਬਿਲਕੁਲ।
ਛੋਟਾ ਜਿਹਾ ਭਾ ਇੱਕ ਦਸ ਦੀ। ਹਾਂ ਬਿਲਕੁਲ, ਇੱਥੇ
ਪੂਰੀ ਵੱਡੀ ਝੋਟੀ ਆ, ਛੋਟੀ ਨਹੀਂ ਕੋਈ।
ਚਲੋ,
ਤਾਜੀ ਸੂਈ ਤੇ ਕੱਦ ਦਾ ਰੰਗ ਰੁੰਗ ਵੇਖ ਲਓ ਕੱਟੀ ਦਾ, ਬਹੁਤ ਚੰਗੀ ਆ। ਦੇਖੋ ਨੀਲੀ ਦੀ ਭਾਜੀ, ਸੂਈ ਸੂਈ ਤਾਜੀ ਵੇਖੋ, ਬਟਨਾਂ ਵਾਲਾ ਚੱਡਾ ਤੇ ਵੇਖੋ ਅੱਗੇ ਪਿੱਛੇ ਲਾਈ ਫਿਰਦੀ, ਦੂਜਾ ਸੂਆ ਬਿਲਕੁਲ ਤਾਜ਼ੀਆਂ ਜੀ ਆਵੇ, ਦੋਵੇਂ ਬੱਚੇ ਬਿਲਕੁਲ ਤਾਜ਼ੇ ਜੀ।
ਇਹ ਗੱਬਣ। ਅੱਛਾ, ਲੈ ਆ ਇੱਕ ਉਹ ਬੱਬਾ, ਠੀਕ ਆ।
ਹਾਂ, ਇੱਕ ਦਾ ਜੇ ਤੇ ਇੱਕ ਦਾ ਉਹ ਜੇ ਬੱਚਾ, ਉਹ ਵੀ ਵਿਖਾਲ ਦਿੰਨੇ ਆ।
ਲਓ ਜੀ, ਇਹ ਵੀ ਕਰੋ ਚੈੱਕ,
ਬਿਲਕੁਲ ਬੌਲੇ ਤੋਂ ਭਾਜੀ ਨਿਕਲੀ ਆ।
ਬਿਲਕੁਲ ਤਾਜੀ ਆ, ਨੀਲੀ ਝੋਟੀ ਨਾਲੇ ਨੀਲੀ ਅੱਖ
ਹਾਂਜੀ, ਦੂਜਾ ਸੂਆ, ਬਿੱਲੀ ਅੱਖ ਵੇਖੋ। ਹਾਂ, ਬਾਡੀ ਬੂਡੀ ਵੇਖੋ ਝੋਟੀ ਦੀ ਭਾਜੀ, ਪੱਥਰ ਵਰਗੀ ਕਿ ਨਹੀਂ?
ਆ। ਨਹੀਂ ਠੀਕ ਆ ਜੱਗੀ, ਹੁਣ ਇਸ ਟਾਈਮ ਦੁੱਧ ਕਿੰਨਾ?
ਦੁੱਧ ਭਾਜੀ ਬਾਰਾਂ ਕਿਲੋ, ਇਹ ਠੰਡ ਠੁੰਡ ਆ ਨਵਾਏ ਨੂੰ ਇਹ ਵੀ ਆ ਮਾਲ ਗਿਆਰਾਂ ਕਿਲੋ ਤੇ ਜਿਹੜਾ ਮਾਰੀ ਬਿਲਕੁਲ ਤਾਜ਼ੀਆਂ ਦੁੱਧ ਵੇਖੋ, ਥਣ ਲੇਵਾ ਵੇਖੋ ਕਿਦਾਂ ਦਾ ਤੇ ਦੁੱਧ ਵਾਲੀਆਂ ਮਈਆਂ ਵਾ ਤੇ ਉਹ ਤੇ ਬੰਦਾ ਤੁਹਾਨੂੰ ਪਤਾ ਜਿਹੜਾ ਕਾਰੀਗਰ ਬੰਦਾ ਜਿਹਨੇ ਲੈਣ ਤੇ ਗਿਆ ਝੋਟੀਆਂ ਟੌਪ ਕਲਾਸ ਦੀਆਂ ਤੇ, ਕਿਉਂਕਿ ਲੇਵੇ ਲੂਵੇ ਦੀਆਂ ਖੁੱਲੀਆਂ ਵੇਖੋ, ਭਾਗ ਵੇਖੋ ਮਹੀਂ ਦਾ ਰੰਗ ਰੁੰਗ ਤੇ ਵੇਖੋ ਬਿੱਲੀ ਅੱਖ ਬਿਲਕੁਲ।
ਬਿਲਕੁਲ ਨਹੀਂ ਨਹੀਂ ਠੀਕ ਹੈ ਜੀ, ਚੰਗੀਆਂ ਝੋਟੀਆਂ ਨਾਲ ਲੈ ਫਿਕਸ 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 ਆਰਡਰ ਆ ਬਿਲਕੁਲ ਜੀ। ਨਾਲੇ ਇਹ ਗਾਂ ਇਹ ਵਧਣ ਵਾਲੀਆਂ ਝੋਟੀਆਂ ਜੱਗੀ।
ਭਾਅ ਜਾਇਜ਼ ਆ ਤੇ ਮੁੱਲ ਤਾਜ਼ੀਆਂ ਮਈਆਂ ਮਹੀਨਾ ਮਹੀਨਾ ਭਾਜੀ ਕੋਈ ਕੋਈ ਵਪਾਰੀ ਵੀਰ ਵੀ ਆਪਣਾ ਖੜੂਗਾ ਨਾ, ਮਹੀਨਾ ਮਹੀਨਾ ਭਾਜੀ ਵਿਕਦੀਆਂ ਮਈਆਂ।
ਹਾਂ ਬਸ, ਹਾਂਜੀ ਹਾਂ
ਜਿਹੜੀ ਤਾਜ਼ੀ ਮੈਂ ਆਪਾਂ ਲੈਂਦੇ ਆ ਮਹੀਨਾ ਵਿਕਦੀ ਪੂਰੀ।
ਹਾਂਜੀ।
ਭਾਅ ਬਿਲਕੁਲ ਜਾਇਜ਼ ਭਾਜੀ, ਕੋਈ ਸਵਾ ਨਹੀਂ, ਇੱਕ ਪੰਦਰਾਂ ਨਹੀਂ, ਕੋਈ ਇੱਕ ਦਾ ਨਹੀਂ, ਇੱਕ ਪੰਜ ਦੀ ਦੇ ਦਈਏ
ਇੱਕ ਲੱਖ ਪੰਜ ਹਜ਼ਾਰ ਦੀ,
ਜੈ ਜਾਂਦੀ ਪੰਜ ਹਜ਼ਾਰ ਹੋਰ ਛੋੜ
ਬਸ ਇੱਕ ਲੱਖ ਦੀ ਤੇ ਇੱਕ ਹਜ਼ਾਰ ਛੋਟ ਵਿੱਚੋਂ ਭਾਜੀ
ਲੱਖ ਦੀ,
ਨਵੇਂ ਹਜ਼ਾਰ ਦੇ।
ਨੜਿਨਵੇਂ ਹਜ਼ਾਰ ਦੀ,
ਜਿਹੜਾ ਲੈ ਗਿਆ ਬਸ। ਇੱਧਰ ਦੇਖੋ ਲੇਵਾ ਝੋਟੀ ਦਾ ਭਾਜੀ, ਘਰੋਂ ਲਈ ਕੱਟੀ ਜੇ ਥੋੜਾ ਡਰਦੇ ਡਰਦੇ ਨੜਿਨਵੇਂ ਹਜ਼ਾਰ ਦੀ ਤੇ ਭਾਗ ਵੇਖੋ ਤੇ ਬਸ
ਬਸ ਠੀਕ ਆ
ਤੇ ਨਾੜਾ ਇਹਦੇ ਬੜੀਆਂ ਪਰਲੇ ਬੰਨੇ ਵਿਖਾ ਦੇ।
ਵੀਡੀਓ ਚੜਨ ਦੀ ਦੇਰ ਆ ਭਾਜੀ ਬਸ।
ਬਸ।
ਇਹ ਤੇ ਜਾਣੀਆਂ ਜਿੱਦਾਂ ਚੱਲਦੀਆਂ ਹਲਵਾਈਆਂ ਤਾਂ ਇੱਕੇ ਯਾਰ ਸ਼ੌਟ ਤਾਂ।
ਉਧਰ ਵੇਖ
ਹਾਂ ਹਾਂ, ਲੈ
ਕਿੱਡਾ ਮੋਟਾ ਥਣ, ਓਡੀ ਮੋਟੀ ਜਵਾਨ।
ਆਹ ਵੇਖੋ ਗੱਬਣ ਭਾਜੀ, ਦੂਜਾ ਸੂਆ ਕੱਟੀ ਵੇਖੋ, ਇੱਧਰ ਫੁੱਟ ਫੁੱਟ ਫਾਰ ਨੂੰ ਆਈ ਫਿਰਦੀ ਕਿ ਨਹੀਂ?
ਆ ਖਾਓ ਕਰ, ਇਹ ਗੱਬਣ ਝੋਟੀ ਆ ਹੁਣ,
ਹਾਂ ਹਾਂ, ਉਹਨੂੰ ਹੋ ਜਾ ਵੇਖੋ ਕੱਟੀ ਭਾਜੀ ਮੜਾ ਜਿਹਾ ਭਾਲ ਕਰ ਗਈ।
ਇਹ ਆ ਚੈੱਕ ਕਰਾਓ, ਤਿਆਰ ਹੀ ਆ ਬਸ ਹੁਣ।
ਇੱਧਰ ਦੇਖੋ ਥੱਲੇ ਮਾਸਾ ਉੱਨੀ ਕੀ ਰਵਾਲ ਭਰ ਬਣਾ ਕੋਈ ਬਾਈ ਹੋ ਗਿਆ ਪੱਧਰੀ ਭਾਜੀ।
ਹਾਂ
ਵੇਖੋ ਸੂਰ ਨੂੰ ਟੱਚ ਕਰਦਾ ਕਿ ਨਹੀਂ ਚੱਡਾ, ਤੇ ਕੱਲਾ ਕੱਲਾ ਥਾਂ ਲਗਾ ਵੇਖੋ, ਭਾਗ ਵੇਖੋ ਕਿੰਨੇ ਲੱਗੇ ਆ।
ਨਹੀਂ ਕਰਦਾ ਜੀ, ਕਰਦਾ ਵਾ। ਲਓ ਜੀ, ਕਰੋ ਚੈੱਕ।
ਬਸ ਤਿਆਰ ਹੀ ਜੇ ਇੱਕ ਅੱਧਾ ਦਿਨ ਲੈ ਜੂਗੀ ਭਾਜੀ, ਸ਼ਾਇਦ ਅੱਜ ਸੂਪੇ ਜਾਂ ਕੱਲ।
ਬਸ ਜੱਗੀ ਬਾਈ ਕਿੰਨੇ ਕਰ ਦੀ ਦੁੱਧ ਇਹ?
ਦੁੱਧ ਭਾਜੀ ਬਾਰਾਂ ਕਿਲੋ ਤਾਂ ਕੱਟੀ ਆਰਾਮ ਨਾਲ ਹੀ ਦਊਗੀ ਤੇ। ਹਾਂ ਹਾਂ ਚੱਲ ਆ ਡਰ ਲੱਗਦਾ ਈ, ਹਥਿਆਰ ਉੱਥੇ ਛੱਡ ਆਏ ਆ ਨਾ, ਹਥਿਆਰ ਆਪਣੇ ਉੱਥੇ ਛੱਡ ਆਏ।
ਬਾਰਾਂ ਕਿਲੋ ਨਾ। ਹਾਂ ਹਾਂਜੀ ਹਾਂ ਠੀਕ ਆ,
ਕੱਟੀ ਵੇਖੋ ਭਾਜੀ ਕਿੱਦਾਂ ਦੀ ਆ, ਬਾਲੀ ਸਾਹਿਬ ਦੇ ਭਾਅ ਵੀ ਜਾਇਜ਼ ਭਾਜੀ ਬਿਲਕੁਲ।
ਨਹੀਂ ਠੀਕ ਆ।
ਵੇਖੋ ਕੱਟੀ ਕਿੱਦਾਂ ਦੀ, ਫੁੱਟਬਾਲ ਵਰਗੀ ਆ ਕੱਟੀ ਤੇ ਭਾਜੀ ਉਦਾਂ ਵੀ ਵੇਲੋ ਸਵਾ ਲੱਖ ਦੀ ਵੇਚ ਦੇਈਦੀ ਆ, ਇਹ ਵੀ ਇੱਕ ਪੰਜ ਦੀ ਜਾਣ ਦਈਏ ਬਸ, ਹਜ਼ਾਰ ਹੀ ਇਹਦੀ ਛੋੜ ਭਾਜੀ।
ਇਹਦਾ ਕਿੰਨਾ? ਹਾਂ ਲੱਖ ਦੀ ਯਾਰ, ਨੜਿਨਵੇਂ ਹਜ਼ਾਰ ਦੀ,
ਨੜਿਨਵੇਂ ਹਜ਼ਾਰ ਦੀ ਉਹ ਤੇ ਨੜਿਨਵੇਂ ਦੀ ਆ ਉਹ ਤੇ ਇੱਕ ਦਸ ਦੀ ਆ ਉਹ।
ਬਸ ਠੀਕ ਆ, ਚੱਲਣ ਦੋ, ਨਹੀਂ
ਵੇਖ ਲਓ ਕਿੱਦਾਂ ਦੀਆਂ ਮਈਆਂ ਇਹ ਸਾਫ ਗੱਬਣ, ਇਹ ਕੋਈ ਬੋਲੀ ਖਾਵੇ ਜਾਂਦਾ ਹੀ। ਦੂਜਾ ਸੂਆ ਜੀ, ਬਾਰਾਂ ਕਿਲੋ ਦੁੱਧ ਭਾਜੀ ਕੱਟੀ ਆਰਾਮ ਨਾਲ ਹੀ ਕੱਢੀ ਜਾਊਗੀ।
ਜਾਣ ਦੋ, ਚਲੋ ਬਸ ਠੀਕ ਆ, ਸਿਰਫ ਨੜਿਨਵੇਂ ਹਜ਼ਾਰ ਦੀ।
ਵੇਖ ਲਓ ਹੈ ਕਿ ਨਹੀਂ ਤੋਹਫਾ ਹੀ ਨੜਿਨਵੇਂ ਹਜ਼ਾਰ ਦੀ, ਕੋਈ ਪਿੱਛੇ ਭਾਰ ਦੀ ਫੁੱਲ ਕਰਨੀ। ਦੇਖੋ ਫੁੱਟਬਾਲ ਵਰਗਾ ਲੇਵਾ ਜੀ, ਮੜੀ ਜੀ ਭਲ ਭੁਲ ਕਰ ਗਈ ਉਹ ਅਗਲੇ ਥਾਂ ਨੂੰ ਵੀ ਹੈਗੀ ਆ ਐ ਸਾਫ।
ਹੂੰ ਚਲੋ
ਤੇ ਇਧਰ ਦੇਖੋ ਦੂਜਾ ਸੂਆ ਆ ਵੀ ਨੜਿਨਵੇਂ ਦੀ ਸੂਈ, ਇੱਕ ਨੜਿਨਵੇਂ ਦੀ ਗੱਬਣ ਤੇ ਇੱਕ ਸੂਈ ਤੇ ਆ ਵੇਖੋ ਕੱਟੀ ਆ ਜਿਹੜਾ ਲੈ ਗਿਆ ਕੱਟੀ ਦੂਜੇ ਸੂਏ ਨੂੰ ਕੱਟੀ ਡੇਢ ਲੱਖ ਦੀ, ਹੱਸ ਕੇ ਜਿਹਨੂੰ ਮਰਜ਼ੀ ਭਾਵੇਂ ਵੇਚ ਦੇ।
ਹਾਂ ਆ ਵੀ ਨੜਿਨਵੇਂ ਦੀ, ਚਲੋ।
ਡੇਢ ਤੋਂ ਵੀ ਬਾਹਰ ਦੇ ਤੇਰਾਂ ਕਿਲੋ ਦੁੱਧ ਬਾਹਾਂ, ਚਾਰ ਦੰਦ ਚੌਗੀ ਕੂਲੀ।
ਚਾਰ ਦਿਨ ਨਾਲ ਝੋਟੀ। ਬਿਲਕੁਲ ਜੀ।
ਇਹ ਇੱਕ ਦਾ ਦੀ ਤੇ ਆ ਬੱਚੇ ਦੇ ਇੱਕ ਦਾ ਜੇ ਇੱਕ ਦਾ ਉਹ ਭਾਜੀ ਤਾਜ਼ੀਆਂ ਸੂਈਆਂ ਦੇ ਪੰਜਾਂ ਪੰਜਾਂ ਚੌਂ ਚੌਂ ਦਿਨਾਂ ਦੀਆਂ ਹੀ।
ਠੀਕ ਆ। ਚਲੋ ਜੀ।
ਹਾਂਜੀ, ਤੇ ਨਾਮ ਆਪਣਾ ਚਲੋ ਜਗਜੀਤ ਸਿੰਘ ਕੰਗ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਤੇ ਉਦਾਂ ਇਹ ਇਕੱਲੇ ਆ ਵੀਰ ਦੇ ਘਰ, ਨਾਲ ਹੀ ਇਹ ਕੰਗ ਦੇ ਇਕੱਲਾ।
ਉਹ ਕਿਲੋਮੀਟਰ ਦੇ ਆ।
ਹਾਂ, ਕਿਲੋਮੀਟਰ ਦੇ ਹੀ ਆਪਾਂ। ਚਲੋ ਅੱਗੇ ਵੀ ਉਧਰ ਆਏ ਆਪਾਂ ਇੱਥੇ ਨਾਲ, ਉਧਰ ਵੀ ਡੰਗਰ ਮਿੰਟੋ ਮਿੰਟੀ ਵੇਖੇ।
ਹਾਂਜੀ ਹਾਂਜੀ।
ਤੇ ਆਪਣੀ ਆਓ, ਸੂਈਆਂ ਸਵਾਈਆਂ ਚੋ ਕੇ ਤਸੱਲੀ ਕਰਕੇ ਖੜੋ।
ਤਸਾ ਚਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।